ਕਿ ਜਦ ਮੌਸਮ ਵਧੀਆ ਹੋਵੇ, ਕਿਣਮਿਣ ਹੋਵੇ, ਦਿਲ ਵਿੱਚ ਵੱਜਦੇ ਨੇ ਫਲੂਟ ਯਾਰੋ। ਜਦ ਕੋਈ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਦਾ ਹੋਵੇ, ਡੈਡੀਕੇਸ਼ਨ ਨਾਲ ਆਪਣੀ ਡਿਊਟੀ ਕਰਦਾ ਹੋਵੇ, ਤਾਂ ਸੱਚੇ ਦਿਲੋਂ ਵੱਜਦੇ ਨੇ ਸਲੂਟ ਯਾਰੋ, ਤਾਂ ਸੱਚੇ ਦਿਲੋਂ ਵੱਜਦੇ ਨੇ ਸਲੂਟ ਯਾਰੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਨਹਿਰੂ ਗੇਟ ਜਦੋਂ ਰੇਲਵੇ ਰੋਡ ਵੱਲ ਨੂੰ ਜਾਂਦੇ ਆ, ਉਸ ਚੌਂਕ 'ਚ ਖੜੇ ਆ, ਚੌਰਾਹੇ 'ਚ ਖੜੇ ਆ। ਜੀ ਜੀ ਔਰ ਕਿਣਮਿਣ ਕਿਣਮਿਣ ਲੱਗੀ ਹੋਈ ਹੈ ਤੇ ਭਾਜੀ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਮੁਲਾਜ਼ਮ ਵੀਰ ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਨਿਭਾ ਰਹੇ ਆ ਤੇ ਉਧਰ ਉੱਪਰ ਵੀ ਉਹ ਵੀਰ ਜਿਹੜੇ ਆ ਉਹ ਵੀ ਆਪਣੀ ਡਿਊਟੀ ਕਰਦੇ ਪਏ ਆ। ਉਹ ਲਾਈਟਾਂ ਨੂੰ ਦੁਬਾਰਾ ਰਿਪੇਅਰ ਕਰਨਾ, ਕਹਿੰਦੇ ਖਰਾਬ ਹੋ ਗਈਆਂ, ਉਹਨਾਂ ਨੂੰ ਚਲਾਉਣਾ, ਤਾਂ ਕਰੇਨ ਵਾਲੇ ਮੁੰਡੇ ਵੀ ਲੱਗੇ ਆ, ਲਾਈਟ ਵਾਲੇ ਵੀ। ਤੇ ਭਾਜੀ ਟ੍ਰੈਫਿਕ ਮੁਲਾਜ਼ਮ ਨੇ ਹਮੇਸ਼ਾ ਹੀ ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਨਿਭਾਉਂਦੇ ਆ। ਔਰ ਭਾਜੀ ਉਹਨਾਂ ਨੂੰ ਤਾਂ ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਦੇਖਦਾ, ਆਪਣੀ ਡਿਊਟੀ ਹਮੇਸ਼ਾ ਤਨਦੇਹੀ ਨਾਲ ਇਮਾਨਦਾਰੀ ਨਾਲ ਨਿਭਾਉਂਦੇ ਆ। ਥੋੜ੍ਹਾ ਅੱਗੇ ਆਈ, ਇਹਨਾਂ ਦਾ ਰੰਗ ਪਹਿਲਾਂ ਬਹੁਤ ਗੋਰਾ ਹੁੰਦਾ ਸੀ, ਫਿਰ ਰਹਿ ਰਹਿ ਕੇ ਥੋੜਾ ਜਿਹਾ ਥੋੜਾ ਜਿਹਾ ਕਣਕ ਵੰਨਾ ਹੋਇਆ। ਤਾਂ ਭਾਜੀ ਸਲੂਟ ਹੈ ਜੀ ਤੁਹਾਨੂੰ, ਹਮੇਸ਼ਾ ਹੀ ਤੁਸੀਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਂਦੇ ਹੋ।
ਠੀਕ ਹੈ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ ਔਰ ਤੁਹਾਡੇ ਘਰ ਹਮੇਸ਼ਾ ਬਰਕਤ ਰਵੇ।
ਨਹੀਂ, ਤੁਹਾਡਾ ਕੰਮ ਵੀ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਜੀ ਜੀ
ਵੀ ਬੱਤੀ ਵਾਲੇ ਸਾਰੇ ਦਰਸ਼ਕਾਂ ਨੂੰ ਜਿਹੜੇ ਦੇਖਦੇ ਆ, ਉਹਨਾਂ ਨੂੰ ਵਧਾਈਆਂ।
ਜੀ ਜੀ
ਤੇ ਮੈਂ ਤੁਹਾਡਾ ਚੈਨਲ ਬਹੁਤ ਦੇਖਦਾ।
ਅੱਛਾ, ਸਾਡੇ ਸਾਰੇ ਪਰਿਵਾਰਕ ਜੀ ਤੁਹਾਨੂੰ ਸਲੂਟ ਕਰਨਾ ਚਾਹੁੰਦੇ ਆ, ਧੰਨਵਾਦ ਕਰਨਾ ਚਾਹੁੰਦੇ, ਤੁਸੀਂ ਹਮੇਸ਼ਾ ਹੀ ਆਪਣੀ ਡਿਊਟੀ ਇਮਾਨਦਾਰੀ ਨਾਲ ਤਨਦੇਹੀ ਨਾਲ ਨਿਭਾਉਂਦੇ ਹੋ।
ਨਹੀਂ, ਸਾਡਾ ਤਾਂ ਫਰਜ਼ ਹੈ, ਸਾਡਾ ਸਾਡਾ ਫਰਜ਼ ਡਿਊਟੀ ਕਰਨੀ।
ਜੀ ਜੀ ਜੀ
ਤੇ ਚਲੋ ਬਹੁਤ ਵਧੀਆ ਸਹਿਯੋਗ ਮਿਲਦਾ, ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਦਾ, ਸ਼ਾਬਾਸ਼ ਮਿਲਦੀ ਜੇ ਵਧੀਆ ਕੰਮ ਕਰਦੇ, ਸ਼ਾਬਾਸ਼ ਮਿਲਦੀ ਹੈ।
ਜੀ ਕਿਣਮਿਣ ਚ ਵੀ ਲੱਗੇ ਆ,
ਚਲੋ ਇਹ ਚਲੋ ਕੋਈ ਗੱਲ ਇਹ ਤਾਂ ਤੁਹਾਡੇ ਲੱਗੇ ਰਹਿਣਾ ਹੀ ਲੱਗੇ ਰਹਿਣਾ ਜੀ।
ਜੇ ਮੀਂਹ ਤੇਜ਼ ਹੋ ਗਿਆ ਫਿਰ ਵੀ ਲੱਗੇ ਰਹਿਣਾ। ਚਲੋ ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ।
ਹਾਂ, ਉਹ।
ਤਾਂ ਪ੍ਰੇਮ ਲਾਲ ਜੀ ਆਪਣੀ ਡਿਊਟੀ ਬੜੇ ਪ੍ਰੇਮ ਨਾਲ ਨਿਭਾ ਰਹੇ ਆ, ਪਰ ਵੱਡੀ ਗੱਲ ਇਹ ਆ ਕਿ ਪ੍ਰੇਮ ਲਾਲ ਵੀ ਕਿਸੇ ਦਾ ਲਾਲ ਹੈ, ਕਿਸੇ ਦੇ ਸਿਰ ਦਾ ਸਾਈਂ ਹੈ, ਤੇ ਜ਼ਰੂਰ ਇਹਨਾਂ ਲਈ ਸ਼ਲਾਘਾ ਬਣਦੀ ਹੈ, ਕਿਉਂਕਿ ਪ੍ਰੇਮ ਲਾਲ ਜੀ ਆਪਣੀ ਡਿਊਟੀ ਐਨ ਪ੍ਰੇਮ ਨਾਲ ਕਰਦੇ ਪਏ ਆ। ਔਰ ਜਿਹੜੇ ਉਹ ਵੀਰ ਉੱਤੇ ਆ, ਹੈਲੋ, ਉਹ ਵੀ ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਕਰ ਰਹੇ, ਉਹਨਾਂ ਦਾ ਵੀ ਸਤਿਕਾਰ ਹੈ, ਕਿਉਂਕਿ ਰੋਟੀ ਕਮਾਉਣੀ ਬਹੁਤ ਔਖੀ ਆ। ਚਲੋ ਆਪਾਂ ਕਈ ਵੇਲੇ ਕਹਿ ਦਿੰਦੇ ਹਾਂ ਕਿ ਮੁਲਾਜ਼ਮਾਂ ਦੀ ਡਿਊਟੀ ਆ, ਪਰ ਡਿਊਟੀ ਵੀ ਜਜ਼ਬੇ ਨਾਲ ਕੋਈ ਕੋਈ ਨਿਭਾਉਂਦਾ। ਔਰ ਸਾਡੇ ਨਵਾਂ ਸ਼ਹਿਰ 'ਚ ਖੁਸ਼ੀ ਵਾਲੀ ਗੱਲ ਹੈ ਕਿ ਤਕਰੀਬਨ ਸਾਰੇ ਜਿਹੜੇ ਮੁਲਾਜ਼ਮ ਆ ਬਹੁਤ ਕੋਆਪਰੇਟਿਵ ਨੇ ਔਰ ਆਪਣਾ ਕੰਮ ਬਹੁਤ ਇਮਾਨਦਾਰੀ ਨਾਲ ਕਰਦੇ ਆ। ਉਹ ਵੀਰ ਵੀ ਰੋਟੀ ਕਮਾਉਣੀ ਸੌਖੀ ਨਹੀਂ ਆ। ਸੇਵਕਾ ਦਿਖਾ ਉੱਪਰ, ਆਹ ਦੇ ਵਰਦੇ ਮੀਂਹ 'ਚ ਉਹ ਨੌਜਵਾਨ ਉੱਤੇ ਖੜੇ ਨੇ ਤੇ ਉਹ ਵੀ ਆਪਣੇ ਲਈ ਰੋਟੀ ਕਮਾਉਣ ਆਏ ਆ, ਤੇ ਉਹਨਾਂ ਦੀ ਵੀ ਸਲਾਮਤੀ ਮੰਗਦੇ ਆ, ਪ੍ਰੇਮ ਲਾਲ ਜੀ ਦੀ ਵੀ ਸਲਾਮਤੀ ਮੰਗਦੇ ਆ। ਔਰ ਟ੍ਰੈਫਿਕ ਨੂੰ ਇੱਦਾਂ ਫਾਇਦਾ ਹੁੰਦਾ ਕਿ ਜਦੋਂ ਵਰਦੇ ਮੀਂਹ 'ਚ ਵੀ ਮੁਲਾਜ਼ਮ ਖੜੇ ਆ ਤਾਂ ਜ਼ਰੂਰ ਬਾਕੀ ਜਿਹੜੇ ਪਿੱਛੋਂ ਸਪੀਡ ਨਾਲ ਆ ਰਹੇ ਆ ਉਹ ਵੀ ਕੰਟਰੋਲ ਰੱਖਦੇ ਸਪੀਡ ਨੂੰ, ਤੇ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਹਾਂ ਵੀ ਕਿਸ ਦੀ ਡਿਪਲੋਇਮੈਂਟ ਹੈਗੀ ਆ, ਕੁਝ ਗਲਤ ਕਰਾਂਗੇ ਤਾਂ ਉਹਨਾਂ ਦੀ ਪਾਰਖੂ ਨਿਗਾਹ ਸਾਡੇ ਤੇ ਰਹੂਗੀ। ਉਹ ਦੇਖੋ ਟ੍ਰੈਫਿਕ ਨੂੰ ਰੋਕ ਕੇ ਫਿਰ ਚਲਾਇਆ ਗਿਆ, ਸੁਚਾਰੂ ਢੰਗ ਨਾਲ ਚੱਲਦਾ ਰਹੇ, ਮਿਹਨਤ ਕੀਤੀ ਜਾ ਰਹੀ ਹੈ। ਤਾਂ ਪ੍ਰੇਮ ਲਾਲ ਦੀ ਪਿੱਛੋਂ ਸ਼ਰਟ ਦਿਖਾ ਦਿਓ, ਐਨ ਭਿੱਜ ਗਈ ਆ।
ਮੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ, ਪਸੀਨੇ ਨਾਲ ਨਹੀਂ ਮਿਹਨਤ, ਇਹ ਮਿਹਨਤ ਦਾ ਰੰਗ ਹੈ। ਠੀਕ ਹੈ ਜੀ, ਬਹੁਤ ਸ਼ੁਕਰੀਆ। ਔਰ ਪ੍ਰੇਮ ਲਾਲ ਜੀ ਲਈ ਤੁਸੀਂ ਸ਼ਲਾਘਾ ਭੇਜਣੀ ਹੈ। ਪ੍ਰੇਮ ਲਾਲ ਜੀ ਨੇ ਸਾਨੂੰ ਵੀ ਆਸ਼ੀਰਵਾਦ ਦਿੱਤਾ, ਸਾਡੀ ਵੀ ਤਾਰੀਫ ਕੀਤੀ, ਉਹਨਾਂ ਦਾ ਬੜੱਪਨ, ਉਹਨਾਂ ਦਾ ਧੰਨਵਾਦ। ਆ ਤੁਸੀਂ ਆਲੇ ਦੁਆਲੇ ਦੇਖੋ ਕਿ ਰੇਹੜੀਆਂ ਵਾਲੇ ਵੀ, ਮੈਂ ਵੀਡੀਓ ਨੂੰ ਲੈਂਥੀ ਕਰ ਰਿਹਾ ਮੈਨੂੰ ਪਤਾ, ਪਰ ਮੈਂ ਮਾਹੌਲ ਦਿਖਾਉਣਾ ਚਾਹੁੰਦਾ। ਤੁਸੀਂ ਇਹ ਦਿਖਾ ਦੇ, ਰੇਹੜੀਆਂ ਵਾਲਿਆਂ ਨੇ ਵੀ ਛਤਰੀਆਂ ਲਾਈਆਂ ਆ। ਉਹ ਦਿਖਾਈ ਛੋਟੇ ਵੀਰ, ਉਹ ਪਰੇ ਵੀ ਦਿਖਾਈ, ਉਹ ਦਿਖਾਈ, ਰੇਹੜੀਆਂ ਵਾਲਿਆਂ ਨੇ ਵੀ ਛਤਰੀਆਂ ਲਾਈਆਂ, ਲੇਕਿਨ ਉਹ ਮੁਲਾਜ਼ਮ ਛਤਰੀ ਤੋਂ ਬਿਨਾਂ, ਕਿਸੇ ਪ੍ਰੋਟੈਕਸ਼ਨ ਤੋਂ ਬਿਨਾਂ ਤੇ ਆਪਣੀ ਡਿਊਟੀ ਨਿਭਾ ਰਿਹਾ। ਤੇ ਪ੍ਰੇਮ ਲਾਲ ਜੀ ਨੇ ਤੁਸੀਂ ਸ਼ਲਾਘਾ ਭੇਜ ਦੇਣੀ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।